ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਤੇ ਅੱਜ ਆਪਾਂ ਲੈ ਕੇ ਆਏ ਜੀ ਵੀਡੀਓ ਇਹ ਪੋਣੇ ਧੋਣ ਦੀ। ਤੇ ਪੋਣੇ ਧੋਣ ਦਾ ਅੱਜ ਆਪਾਂ ਤੁਹਾਨੂੰ ਬਹੁਤ ਹੀ ਸੌਖਾ ਤਰੀਕਾ ਦੱਸਾਂਗੇ ਜੀ, ਤੇ ਬਹੁਤ ਹੀ ਆਸਾਨ ਤਰੀਕਾ, ਬਿਲਕੁਲ ਨਵਾਂ ਤਰੀਕਾ ਪੋਣੇ ਧੋਣ ਦਾ, ਤੇ ਬਿਨਾਂ ਹੱਥਾਂ ਨਾਲ ਰਗੜੇ ਜੀ। ਤੇ ਆਪਾਂ ਸਭ ਤੋਂ ਸੌਖਾ ਤਰੀਕਾ ਦੱਸਾਂਗੇ ਤੁਹਾਨੂੰ ਮੈਲੇ ਤੋਂ ਮੈਲੇ ਚਕਨਾਈ ਵਾਲੇ ਪੋਣੇ ਧੋਣ ਦਾ, ਤੇ ਬਹੁਤ ਹੀ ਸੌਖਾ ਤਰੀਕਾ ਜੀ। ਤੇ ਵੀਡੀਓ ਨਾਲ ਬਣੇ ਰਹਿਣਾ ਜੀ। ਤੇ ਕਈ ਵਾਰ ਜਿਵੇਂ ਆਪਣੇ ਜ਼ਿਆਦਾ ਗੰਦੇ ਪੋਣੇ ਹੋ ਜਾਂਦੇ ਚਕਨਾਈ ਵਾਲੇ, ਤੇ ਜ਼ਿਆਦਾ ਜਿਵੇਂ ਰੋਟੀ ਵਾਲੇ ਦਾਗ ਲੱਗੇ ਹੁੰਦੇ ਹੈਗੇ, ਤੇ ਕਈ ਵਾਰ ਆਪਾਂ ਜਿਵੇਂ ਤਲਿਆ ਫਲਿਆ ਕੁਛ ਬਣਾਉਂਦੇ, ਪਰੌਂਠੇ ਵਗੈਰਾ, ਤਾਂ ਬਹੁਤ ਹੀ ਜ਼ਿਆਦਾ ਗੰਦੇ ਆਪਣੇ ਪੋਣੇ ਹੋ ਜਾਂਦੇ ਹੁੰਦੇ ਆ। ਤੇ ਜਿਵੇਂ ਹੁਣ ਦੀਵਾਲੀ ਦਾ ਤਿਉਹਾਰ ਹੈਗਾ, ਦੀਵਾਲੀ ਤੇ ਵੀ ਆਪਾਂ ਜਿਵੇਂ ਕਈ ਵਾਰ ਘਰ ਦੇ ਵਿੱਚ ਕੁਛ ਬਣਾਉਂਦੇ ਹੈਗੇ, ਫਰਾਈ ਕਰਦੇ ਆ, ਤਾਂ ਉਹ ਤਲਿਆ ਫਲਿਆ ਜ਼ਿਆਦਾ ਹੋ ਜਾਂਦਾ, ਤਾਂ ਪੋਣੇ ਆਪਾਂ ਵਰਤਦੇ ਆ ਇਹਦੇ ਵਿੱਚ। ਪੋਣਿਆਂ ਦੇ ਵਿੱਚ ਕੋਈ ਵੀ ਚੀਜ਼ ਆਪਾਂ ਥੰਦੀ ਰੱਖ ਦਿੰਨੇ ਆ ਬਣਾ ਕੇ, ਤਾਂ ਉਹ ਬਹੁਤ ਜ਼ਿਆਦਾ ਚਕਨਾਈ ਜਿਹੇ ਵਾਲੇ ਹੋ ਜਾਂਦੇ ਜੀ, ਤੇ ਨਖੇਰਨੇ ਔਖੇ ਹੋ ਜਾਂਦੇ ਆਪਾਂ ਨੂੰ ਸਾਫ਼ ਕਰਨੇ। ਤੇ ਆਪਾਂ ਹੱਥਾਂ ਨਾਲ ਵੀ ਰਗੜਦੇ ਆ ਚੰਗੀ ਤਰ੍ਹਾਂ ਪੋਣਿਆਂ ਨੂੰ, ਤੇ ਸਾਫ਼ ਨਹੀਂ ਹੁੰਦੇ ਹੈਗੇ। ਤੇ ਅੱਜ ਆਪਾਂ ਤੁਹਾਨੂੰ ਬਹੁਤ ਹੀ ਸੌਖਾ ਤਰੀਕਾ ਦੱਸਦੇ ਹਾਂ ਜੀ, ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹਿਣਾ ਜੀ। ਤੇ ਚਲੋ ਜੀ, ਕਰਦੇ ਹਾਂ ਵੀਡੀਓ ਆਪਾਂ ਤੁਹਾਡੇ ਨਾਲ ਸ਼ੇਅਰ, ਕਿਹੜਾ ਆਪਾਂ ਸੌਖਾ ਤਰੀਕਾ ਵਰਤਾਂਗੇ ਪੋਣੇ ਧੋਣ ਦਾ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਨਾ ਜੀ। ਤੇ ਇਸ ਤਰੀਕੇ ਨਾਲ ਜੀ ਜਿੰਨੇ ਮਰਜ਼ੀ ਚਕਨਾਈ ਵਾਲੇ ਪੋਣੇ ਹੋਣ ਤੇ ਤੁਸੀਂ ਧੋ ਸਕਦੇ ਹੋਗੇ ਸਿਰਫ 5 ਮਿੰਟਾਂ ਦੇ ਵਿੱਚ ਹੀ। ਪੋਣੇ ਧੋਣ ਲਈ ਜੀ ਸਭ ਤੋਂ ਪਹਿਲਾਂ ਆਪਾਂ ਪਾਣੀ ਗਰਮ ਕਰ ਲੈਣਾ। ਪਾਣੀ ਆਪਾਂ ਪੂਰਾ ਚੰਗੀ ਤਰ੍ਹਾਂ ਗਰਮ ਕਰ ਲੈਣਾ ਜੀ, ਫੇਰ ਹੀ ਆਪਾਂ ਇਹਦੇ ਵਿੱਚ ਪੋਣੇ ਪਾਵਾਂਗੇ। ਪਾਣੀ ਇੱਥੇ ਚੰਗੀ ਤਰ੍ਹਾਂ ਗਰਮ ਹੋ ਗਿਆ ਜੀ, ਤੇ ਹੁਣ ਆਪਾਂ ਇਹਦੇ ਵਿੱਚ ਪਹਿਲੀ ਚੀਜ਼ ਪਾਵਾਂਗੇ, ਇਹ ਹੈਗਾ ਮਿੱਠਾ ਸੋਡਾ। ਇੱਕ ਚਮਚ ਮਿੱਠੇ ਸੋਡੇ ਦਾ ਲੈ ਲੈਣਾ ਜੀ ਇਹ। ਇਹਨੂੰ ਆਪਾਂ ਪਾ ਲਿਆ ਇਹਦੇ ਵਿੱਚ। ਤੇ ਹੁਣ ਆਪਾਂ ਇੱਥੇ ਇੱਕ ਚਮਚ ਲਵਾਂਗੇ ਜੀ ਸਰਫ ਦਾ, ਤੇ ਇਹ ਤੁਸੀਂ ਆਪਦੇ ਹਿਸਾਬ ਨਾਲ ਲੈ ਲੈਣਾ, ਜਿੰਨੇ ਕੁ ਤੁਹਾਡੇ ਪੋਣੇ ਹੈਗੇ ਧੋਣ ਲਈ, ਓਨੇ ਕੁ ਤੁਸੀਂ ਇਹ ਚੀਜ਼ਾਂ ਵਰਤਣੀਆਂ। ਤੇ ਗੈਸ ਇੱਥੇ ਘੱਟ ਹੀ ਰੱਖਣਾ ਜੀ, ਜਦੋਂ ਆਪਾਂ ਸਰਫ ਪਾਵਾਂਗੇ ਤੇ ਇਹ ਮਿੱਠਾ ਸੋਡਾ ਪਾਵਾਂਗੇ, ਤੇ ਗੈਸ ਬਿਲਕੁਲ ਘੱਟ ਤੇ ਕਰ ਲੈਣਾ, ਨਹੀਂ ਤਾਂ ਇਹ ਉੱਬਲ ਕੇ ਪਾਣੀ ਬਾਹਰ ਨਿਕਲ ਜੂਗਾ ਜਦੋਂ ਆਪਾਂ ਇਹਦੇ ਵਿੱਚ ਸਰਫ ਵਗੈਰਾ ਪਾਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਤੀਜੀ ਚੀਜ਼ ਪਾਵਾਂਗੇ ਜੀ, ਇਹ ਚਿੱਟਾ ਸਿਰਕਾ। ਜਿਵੇਂ ਕਿ ਇਹ ਖਾਣ ਪੀਣ ਦੇ ਚੀਜ਼ਾਂ ਦੇ ਵਿੱਚ ਕੰਮ ਆਉਂਦਾ ਗਾ, ਉਵੇਂ ਇਹ ਕਲੀਨਿੰਗ ਦੇ ਵੀ ਬਹੁਤ ਜ਼ਿਆਦਾ ਕੰਮ ਆਉਂਦਾ। ਤੇ ਸਿਰਫ ਆਪਾਂ ਦੋ ਹੀ ਢੱਕਣ ਪਾਵਾਂਗੇ ਜੀ ਇੱਥੇ, ਸਿਰਫ ਦੋ ਢੱਕਣ ਪਾਉਣੇ, ਇਦੋਂ ਜ਼ਿਆਦਾ ਨਹੀਂ। ਤੇ ਹੁਣ ਇਹ ਆਪਣਾ ਬਹੁਤ ਹੀ ਵਧੀਆ ਪੋਣੇ ਧੋਣ ਲਈ ਇਹ ਘੋਲ ਤਿਆਰ ਹੈਗਾ। ਤੇ ਸਿਰਫ ਤੁਹਾਨੂੰ 5 ਹੀ ਮਿੰਟ ਲੱਗਣਗੇ ਜੀ, ਚਾਹੇ ਜਿੰਨੇ ਮਰਜ਼ੀ ਗੰਦੇ ਪੋਣੇ ਹੋਣ ਚਕਨਾਈ ਵਾਲੇ। ਤੇ ਇਸ ਤਰੀਕੇ ਨਾਲ ਤੁਸੀਂ ਸਿਰਫ 5 ਮਿੰਟਾਂ ਦੇ ਵਿੱਚ ਬਹੁਤ ਹੀ ਆਸਾਨ ਤਰੀਕੇ ਨਾਲ ਤੇ ਬਿਲਕੁਲ ਨਵੇਂ ਤਰੀਕੇ ਨਾਲ ਪੋਣੇ ਧੋ ਸਕਦੇ ਆ। ਤੁਹਾਨੂੰ ਵੀ ਇਹ ਵੀਡੀਓ ਬਹੁਤ ਜ਼ਿਆਦਾ ਵਧੀਆ ਲੱਗੂਗੀ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਪੋਣੇ।
ਬਹੁਤ ਜ਼ਿਆਦਾ ਗੰਦੇ ਹੋਏ ਪਏ ਸੀ ਪੋਣੇ ਇਹ। ਤੇ ਇਸ ਤਰੀਕੇ ਨਾਲ ਜੀ ਕੋਈ ਚਿਮਟਾ ਵਗੈਰਾ ਆਪਾਂ ਲੈ ਲੈਣਾ ਤੇ ਕੱਲਾ ਕੱਲਾ ਪੋਣਾ ਆਪਾਂ ਇਹਦੇ ਵਿੱਚ ਡਬੋ ਦਾਂਗੇ। ਸਾਰੇ ਪੋਣੇ ਇਸ ਤਰੀਕੇ ਨਾਲ ਆਪਾਂ ਡਬੋ ਦੇਣੇ ਹੈਗੇ ਇਹਦੇ ਵਿੱਚ ਚੰਗੀ ਤਰ੍ਹਾਂ। ਤੇ ਗੈਸ ਆਪਾਂ ਇੱਥੇ ਚੱਲਦਾ ਹੀ ਰੱਖਾਂਗੇ ਜੀ, ਤੇ ਸਿਰਫ ਆਪਾਂ ਨੂੰ 5 ਮਿੰਟ ਹੀ ਲੱਗਣਗੇ ਤੇ ਆਪਾਂ ਗੈਸ ਚੱਲਦਾ ਹੀ ਰੱਖਣਾ ਇੱਥੇ। ਤੇ ਪੋਣੇ ਵਿੱਚ ਦੀ ਤੁਸੀਂ ਇੱਕ ਦੋ ਵਾਰ ਇਸ ਤਰੀਕੇ ਨਾਲ ਚਿਮਟੇ ਨਾਲ ਹੀ ਹਿਲਾਉਂਦੇ ਰਹਿਣਾ, ਇੱਕ ਇੱਕ ਦੋ ਦੋ ਮਿੰਟ ਬਾਅਦ ਦੋ ਤਿੰਨ ਵਾਰ ਇਹਨੂੰ ਹਿਲਾ ਲਿਓ ਪੋਣਿਆਂ ਨੂੰ। ਤੇ ਬਹੁਤ ਹੀ ਵਧੀਆ ਜੀ, ਬਿਲਕੁਲ ਵੀ ਤੁਹਾਨੂੰ ਇਹ ਤੇ ਮਿਹਨਤ ਨਹੀਂ ਕਰਨੀ ਪੈਣੀ ਪੋਣੇ ਧੋਣ ਤੇ, ਮਿੰਟਾਂ 'ਚ ਦੀ ਨਿਖਰ ਜਾਣਗੇ ਇਹ ਇਸ ਤਰੀਕੇ ਨਾਲ। ਗੈਸ ਨੂੰ ਇੱਥੇ ਆਪਾਂ ਹੁਣ ਮੀਡੀਅਮ ਫਲੇਮ ਤੇ ਕਰ ਦਾਂਗੇ, ਪਹਿਲਾਂ ਆਪਾਂ ਘੱਟ ਤੇ ਕਰਿਆ ਹੋਇਆ ਸੀਗਾ। ਲਾਸਟ ਤੱਕ ਤੁਸੀਂ ਵੀਡੀਓ ਜ਼ਰੂਰ ਦੇਖਿਓ ਜੀ, ਬਹੁਤ ਵਧੀਆ ਰਿਜ਼ਲਟ ਆਉਂਦਾ ਇਹਦਾ ਪੋਣੇ ਧੋਣ ਦਾ ਇਸ ਤਰੀਕੇ ਨਾਲ, ਤੇ ਤੁਹਾਨੂੰ ਵੀ ਬਹੁਤ ਜ਼ਿਆਦਾ ਪਸੰਦ ਆਊਗਾ ਜੀ। ਤੁਸੀਂ ਆਪ ਹੀ ਵੀਡੀਓ ਲਾਈਕ ਕਰਕੇ ਜਾਓਗੇ ਇਹ ਵੀਡੀਓ ਵੇਖ ਕੇ। ਤੇ ਹੁਣ ਆਪਣੇ ਹੋ ਗਏ ਜੀ 2 ਤੋਂ 3 ਮਿੰਟ ਹੋ ਗਏ ਪੋਣੇ ਇਸ ਤਰੀਕੇ ਨਾਲ ਹੀ ਆਪਾਂ ਪਾਣੀ 'ਚ ਹੀ ਰੱਖ ਛੱਡਿਆ। ਤੇ ਜਦੋਂ ਇਹ ਤੁਸੀਂ ਚਿਮਟੇ ਨਾਲ ਵਿੱਚ ਦੀ ਹਿਲਾਉਣੇ ਆ ਨਾ ਇੱਕ ਦੋ ਵਾਰ ਪੋਣੇ, ਤਾਂ ਬਹੁਤ ਹੀ ਸਾਵਧਾਨੀ ਨਾਲ ਹਿਲਾਉਣੇ, ਕਿਉਂਕਿ ਕਈ ਵਾਰ ਗਰਮ ਛਿੱਟੇ ਆਪਣੇ ਤੇ ਵੀ ਪਾਣੀ ਦੇ ਪੈ ਸਕਦੇ ਆ। ਤੇ ਬਹੁਤ ਸਾਵਧਾਨੀ ਨਾਲ ਇੱਥੇ ਹਲਕੇ ਹਲਕੇ ਹੱਥ ਜੇ ਨਾਲ ਹੀ ਬਸ ਹਿਲਾ ਲੈਣੇ ਪੋਣੇ, ਪਾਸੇ ਇਹਨਾਂ ਦੇ ਪਲਟ ਦੇਣੇ ਇਸ ਤਰੀਕੇ ਨਾਲ। ਬਸ 2 ਤੋਂ 3 ਮਿੰਟ ਆਪਾਂ ਹੋਰ ਰੱਖਾਂਗੇ ਇਸੇ ਤਰੀਕੇ ਨਾਲ ਹੀ ਪਾਣੀ ਦੇ ਵਿੱਚ ਹੀ, ਉਬਲਦੇ ਹੋਏ ਪਾਣੀ 'ਚ ਹੀ। ਗੈਸ ਇੱਥੇ ਚਾਲੂ ਰੱਖਣਾ ਜੀ, ਮੀਡੀਅਮ ਫਲੇਮ ਤੇ ਚੱਲਦਾ ਰਹਿਣ ਦੇਣਾ ਗੈਸ। ਦੇਖੋ ਜੀ, ਆਪਣੇ ਪੋਣੇ ਕਿੰਨੇ ਜ਼ਿਆਦਾ ਵਧੀਆ ਨਿਖਰ ਗਏ। ਤੇ ਹੁਣ ਆਪਾਂ ਗੈਸ ਬੰਦ ਕਰ ਦਾਂਗੇ ਇੱਥੇ। ਤੇ ਜੋ ਵੀ ਇਹ ਤੇ ਦਾਗ ਵਗੈਰਾ ਸੀਗੇ ਸਾਰੇ ਲਹਿ ਚੁੱਕੇ ਹੈਗੇ। ਦੇਖੋ ਜੀ, ਇੱਕ ਵੀ ਦਾਗ ਨਹੀਂ ਹੈਗਾ ਇਹਨਾਂ ਤੇ, ਪੋਣਿਆਂ ਤੇ। ਤੇ ਹੁਣ ਆਪਾਂ ਇਸੇ ਤਰੀਕੇ ਨਾਲ ਹੀ ਇਹਨਾਂ ਨੂੰ ਠੰਡੇ ਪਾਣੀ ਵਿੱਚ ਦੀ ਕੱਢ ਦਾਂਗੇ, ਸਾਫ਼ ਪਾਣੀ ਵਿੱਚ ਦੀ। ਤੇ ਆਪਾਂ ਇਹਨਾਂ ਨੂੰ ਰੱਖਣਾ ਨਹੀਂ ਹੈਗਾ, ਬਸ ਨਾਲ ਦੀ ਨਾਲ ਹੀ ਸਾਫ਼ ਪਾਣੀ ਵਿੱਚ ਦੀ ਕੱਢ ਦੇਣਾਗਾ। ਪੋਣੇ ਚੰਗੀ ਤਰ੍ਹਾਂ ਧੋਤੇ ਗਏ ਆਪਣੇ, ਬਹੁਤ ਹੀ ਵਧੀਆ ਸਾਫ਼ ਹੋ ਗਏ ਪੋਣੇ ਬਿਲਕੁਲ। ਤੇ ਇਹ ਪਾਣੀ ਆਪਾਂ ਕੱਢ ਲਾਂਗੇ ਜੀ, ਗਰਮ ਪਾਣੀ ਜਿਹੜਾ ਹੈਗਾ ਆਪਣੇ ਕੋਲੇ, ਕਿਉਂਕਿ ਆਪਾਂ ਕਈ ਵਾਰ ਆਪਣੇ ਰਸੋਈ 'ਚ ਹੋਰ ਵੀ ਆਪਣੇ ਕੱਪੜੇ ਹੁੰਦੇ, ਜਿਵੇਂ ਗੈਸ ਵਗੈਰਾ ਵਾਲੇ ਹੁੰਦੇ ਆ, ਤੇ ਉਹ ਆਪਾਂ ਇਹਦੇ ਵਿੱਚ ਧੋ ਸਕਦੇ ਆਂਗੇ। ਬਹੁਤ ਵਧੀਆ ਮਿੰਟਾਂ 'ਚ ਦੀ ਨਿਖਰ ਜਾਂਦੇ ਆ ਉਹ ਜਿਹੇ ਕੱਪੜੇ। ਕਈ ਵਾਰ ਗੈਸ ਗੂਸ ਵਾਲੇ ਬਹੁਤ ਜ਼ਿਆਦਾ ਗੰਦੇ ਕੱਪੜੇ ਹੁੰਦੇ ਆਪਣੇ, ਤੇ ਆਪਾਂ ਵੇਸਟ ਨਹੀਂ ਕਰਦੇ ਇਹਨੂੰ ਪਾਣੀ ਨੂੰ। ਇਸ ਤਰੀਕੇ ਨਾਲ ਕੱਢ ਕੇ ਰੱਖ ਲਾਂਗੇ। ਹੁਣ ਆਪਾਂ ਪੋਣੇ ਕੱਢ ਕੇ ਦਿਖਾਉਣੇ ਤੁਹਾਨੂੰ ਨਾਲ ਦੀ ਨਾਲ ਹੀ।
ਬਿਲਕੁਲ ਵੀ ਆਪਾਂ ਨੂੰ ਇਹਦੇ ਨਾਲ ਹੱਥਾਂ ਨਾਲ ਰਗੜਨ ਦੀ ਲੋੜ ਨਹੀਂ ਹੈਗੀ ਇੱਥੇ। ਸਾਰੀ ਗੰਦਗੀ, ਇਹ ਮੈਲ ਇਸੇ ਤਰੀਕੇ ਨਾਲ ਹੀ ਸਾਫ਼ ਹੋ ਜੂਗੀ ਇਹ। ਵੀਡੀਓ ਆਪਾਂ ਬਿਲਕੁਲ ਵੀ ਸਕਿੱਪ ਨਹੀਂ ਕਰੀ ਜੀ ਵਿੱਚ ਦੀ, ਤਾਂ ਕਿ ਤੁਹਾਨੂੰ ਸਾਰਾ ਇਹ ਪਤਾ ਲੱਗ ਜੇ। ਆਪਾਂ ਨਾਲ ਦੀ ਨਾਲ ਹੀ ਤੁਹਾਨੂੰ ਵੀਡੀਓ ਦਿਖਾਈ ਹੈ ਇਹ। ਤੇ ਇਹ ਵੇਖੋ ਜੀ, ਪੋਣੇ ਆਪਣੇ ਬਿਲਕੁਲ ਸਾਫ਼ ਸੁਥਰੇ ਹੋ ਗਏ। ਚਿੱਟੇ ਪੋਣੇ ਆਪਾਂ ਦਿਖਾ ਦਿੰਨੇ ਆ ਤੁਹਾਨੂੰ, ਕਿਉਂਕਿ ਚਿੱਟੇ ਪੋਣਿਆਂ ਤੇ ਜ਼ਿਆਦਾ ਦਾਗ ਦਿਖਦੇ ਸੀਗੇ। ਤੇ ਵੇਖੋ, ਇੱਕ ਵੀ ਦਾਗ ਨਹੀਂ ਇਹ ਤੇ ਰਿਹਾ ਚਿੱਟੇ ਪੋਣੇ ਤੇ। ਦੂਸਰਾ ਪੋਣਾ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਚਿੱਟਾ। ਵੇਖੋ ਜੀ, ਇੱਕ ਵੀ ਦਾਗ ਨਹੀਂ ਹੈਗਾ ਇਹ ਤੇ। ਦੇਖੋ, ਬਹੁਤ ਵਧੀਆ ਆਪਣੇ ਸਾਫ਼ ਹੋ ਗਏ ਜੀ ਪੋਣੇ। ਤੇ ਹੁਣ ਆਪਾਂ ਇਹਨਾਂ ਨੂੰ, ਜੇਕਰ ਆਪਾਂ ਇਹਨਾਂ ਨੂੰ ਧੁੱਪੇ ਸੁਕਾਵਾਂਗੇ ਨਾ, ਤੇ ਇਦੂੰ ਵੀ ਜ਼ਿਆਦਾ ਇਹ ਚਿੱਟੇ ਚਿੱਟੇ ਨਿਕਲ ਆਉਣਗੇ। ਤੇ ਹੁਣ ਆਪਾਂ ਇਹਨਾਂ ਨੂੰ ਸੁੱਕਣੇ ਪਾ ਦਾਂਗੇ ਜੀ।